ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਦਾ ਅਸਲ ਅਗਲਾ ਪ੍ਰਸੰਗ ਸਾਂਝਾ ਕਰ ਰਹੇ ਹਾਂ ਜੀ। ਵਾਹਿਗੁਰੂ ਜੀ। ਭੰਗਾਣੀ ਦਾ ਯੁੱਧ। ਪਹਾੜੀ ਰਾਜੇ ਫਤਿਹ ਸ਼ਾਹ ਨੂੰ ਅੱਗੇ ਕਰਕੇ ਧੌਂਸੇ ਧੁਕਾਰਦੇ ਹੋਏ ਬਹੁਤ ਸਾਰੀ ਸੈਨਾ ਲੈ ਕੇ ਗੁਰੂ ਜੀ ਨਾਲ ਯੁੱਧ ਕਰਨ ਵਾਸਤੇ ਪਾਉਂਟੇ ਨੂੰ ਚੜ੍ਹ ਪਏ। ਇਸ ਪਰਥਾਏ ਗੁਰੂ ਜੀ ਨੇ ਬਚਿੱਤਰ ਨਾਟਕ ਵਿੱਚ ਲਿਖਿਆ ਹੈ, ਫਤਿਹ ਸ਼ਾਹ ਕੋਪਾ ਤਬ ਰਾਜਾ, ਲੋਹ ਪਰਾ ਹਮ ਸੋ ਬਿਨ ਕਾਜਾ। ਗੁਰੂ ਜੀ ਨੇ ਇਹਨਾਂ ਦਾ ਟਾਕਰਾ ਕਰਨ ਵਾਸਤੇ ਭੰਗਾਣੀ ਦੇ ਅਸਥਾਨ ਉੱਤੇ ਪਾਉਂਟੇ ਤੋਂ ਛੇ ਕੋਹ ਦੂਰ ਪੂਰਬ ਦਿਸ਼ਾ ਜਮਨਾ ਦੇ ਕਿਨਾਰੇ ਜਾ ਮੈਦਾਨ ਮੱਲਿਆ। ਜਦ ਦੋਹਾਂ ਪਾਸਿਆਂ ਤੋਂ ਆਹਮੋ ਸਾਹਮਣੇ ਹੋ ਕੇ ਲੜਾਈ ਦੇ ਬਿਗਲ ਵੱਜਣ ਲੱਗੇ ਤਾਂ ਪੰਜ ਸੌ ਪਠਾਣ ਜਿਹੜਾ ਬੁੱਧੂ ਸ਼ਾਹ ਨੇ ਨੌਕਰ ਰਖਾਇਆ ਸੀ, ਉਹਨਾਂ ਵਿੱਚੋਂ ਚਾਰ ਸੌ ਪਹਾੜੀਆਂ ਦੀ ਬਹੁਤ ਗਿਣਤੀ ਸੈਨਾ ਤੋਂ ਡਰ ਕੇ ਗੁਰੂ ਜੀ ਨੂੰ ਛੱਡ ਕੇ ਪਹਾੜੀਆਂ ਨਾਲ ਜਾ ਮਿਲੇ। ਇੱਕ ਸਰਦਾਰ ਕਾਲੇ ਖਾਂ ਅਤੇ ਉਸਦਾ ਇੱਕ ਸੌ ਸਾਥੀ ਗੁਰੂ ਜੀ ਦਾ ਖਾਧਾ ਨਮਕ ਹਲਾਲ ਕਰਨ ਵਾਸਤੇ ਗੁਰੂ ਜੀ ਪਾਸ ਹੀ ਰਹੇ, ਪਰ ਗੁਰੂ ਜੀ ਨੇ ਕਾਲੇ ਖਾਂ ਨੂੰ ਖੁਸ਼ੀ ਨਾਲ ਆਪ ਛੁੱਟੀ ਦੇ ਦਿੱਤੀ ਅਤੇ ਉਹ ਆਪਣੇ ਸਾਥੀਆਂ ਸਹਿਤ ਆਪਣੇ ਘਰ ਨੂੰ ਚਲਿਆ ਗਿਆ। ਜਦ ਪਠਾਣਾਂ ਦੀ ਇਸ ਗੱਦਾਰੀ ਦਾ ਬੁੱਧੂ ਸ਼ਾਹ ਨੂੰ ਪਤਾ ਲੱਗਾ ਤਾਂ ਉਹ ਆਪਣੇ ਸੱਤ ਸੌ ਮੁਰੀਦ ਅਤੇ ਚਾਰ ਪੁੱਤਰ ਲੈ ਕੇ ਗੁਰੂ ਜੀ ਪਾਸ ਪਾਉਂਟੇ ਸਾਹਿਬ ਪਹੁੰਚ ਗਿਆ। ਇਹ ਹੁੰਦੀ ਹੈ ਸੰਗਤ ਜੀ ਸਿੱਖੀ, ਵਫਾਦਾਰੀ। ਯੁੱਧ ਦੀ ਤਿਆਰੀ ਵੇਖ ਕੇ ਪੰਜ ਸੌ ਉਦਾਸੀ ਸਾਧੂ ਵੀ ਗੁਰੂ ਜੀ ਨੂੰ ਛੱਡ ਕੇ ਭੱਜ ਗਏ। ਪਿੱਛੇ ਉਹਨਾਂ ਦਾ ਮਹੰਤ ਕਿਰਪਾਲ ਦਾਸ ਹੀ ਇਕੱਲਾ ਗੁਰੂ ਜੀ ਪਾਸ ਰਹਿ ਗਿਆ। ਗੁਰੂ ਜੀ ਵੱਲੋਂ ਇਹ ਯੋਧੇ ਸਨ: ਬੀਬੀ ਵੀਰੋ ਦੇ ਪੰਜ ਪੁੱਤਰ, ਮਾਮਾ ਕਿਰਪਾਲ ਚੰਦ, ਲਾਲ ਚੰਦ, ਦਿਆ ਰਾਮ, ਦੀਵਾਨ ਨੰਦ ਚੰਦ, ਮਹੰਤ ਕਿਰਪਾਲ ਦਾਸ, ਬੁੱਧੂ ਸ਼ਾਹ ਦੇ ਚਾਰ ਪੁੱਤਰ ਅਤੇ ਸੱਤ ਸੌ ਮੁਰੀਦ।
ਦੋਹਾਂ ਪਾਸਿਆਂ ਤੋਂ ਮਾਰੂ ਢੋਲ ਵੱਜ ਰਹੇ ਸਨ। ਸੂਰਮੇ ਉਛਲ-ਉਛਲ ਕੇ ਸ਼ਸਤਰ ਚਲਾ ਰਹੇ ਸਨ। ਘਮਸਾਨ ਦਾ ਯੁੱਧ ਮੱਚ ਗਿਆ। ਪਹਾੜੀ ਸੈਨਾ ਦੇ ਰਾਜਾ ਹਰੀ ਚੰਦ, ਨਿਜਾਬਤ ਖਾਂ ਆਦਿਕ ਯੋਧੇ ਅਤੇ ਬਹੁਤ ਸੈਨਾ ਮਰ ਗਈ। ਤਾਂ ਰਾਜਾ ਫਤਿਹ ਸ਼ਾਹ ਅਤੇ ਉਸਦੇ ਹੋਰ ਸਾਥੀ ਹਾਰ ਖਾ ਕੇ ਆਪਣੇ ਬਚੇ-ਖੁਚੇ ਸਾਥੀਆਂ ਨੂੰ ਨਾਲ ਲੈ ਕੇ ਮੈਦਾਨ ਵਿੱਚੋਂ ਭੱਜ ਗਏ। ਗੁਰੂ ਜੀ ਨੇ ਆਪਣੇ ਯੋਧਿਆਂ ਜੀਤ ਮੱਲ ਅਤੇ ਸੰਗੋ ਸ਼ਾਹ ਆਦਿਕ ਸ਼ਹੀਦਾਂ ਦੀਆਂ ਲੋਥਾਂ ਇਕੱਠੀਆਂ ਕਰਕੇ ਸਸਕਾਰ ਕਰ ਦਿੱਤਾ ਅਤੇ ਫੱਟੜਾਂ ਨੂੰ ਡੇਰੇ ਲਿਆ ਕੇ ਉਹਨਾਂ ਦੀ ਮਰ੍ਹਮ ਪੱਟੀ ਕੀਤੀ। ਇਸ ਜਿੱਤ ਦੀ ਖੁਸ਼ੀ ਵਿੱਚ ਗੁਰੂ ਜੀ ਨੇ ਯੋਧਿਆਂ ਦੇ ਉਤਸ਼ਾਹ ਵਜੋਂ ਸਭ ਨੂੰ ਯਥਾ-ਯੋਗ ਸਿਰੋਪਾਉ ਅਤੇ ਬਖਸ਼ਿਸ਼ਾਂ ਕੀਤੀਆਂ। ਮਹੰਤ ਕਿਰਪਾਲ ਦਾਸ ਜੀ ਨੂੰ ਆਪ ਜੀ ਨੇ ਉਸਦੀ ਸੂਰਮਤਾਈ ਉੱਤੇ ਪ੍ਰਸੰਨ ਹੋ ਕੇ ਆਪਣੀ ਅੱਧੀ ਦਸਤਾਰ ਦਿੱਤੀ। ਦਿਆਨੰਦ ਪੁਰੋਹਿਤ ਨੂੰ ਆਪਣਾ ਢਾਲ ਬਖਸ਼ਿਆ ਅਤੇ ਇੱਕ ਪਟਾ ਲਿਖ ਕੇ ਦਿੱਤਾ ਕਿ ਜਿਹੜਾ ਇਸ ਢਾਲ ਦੇ ਦਰਸ਼ਨ ਕਰੇਗਾ, ਉਹ ਆਪਣੇ ਮਨ ਇੱਛਤ ਫਲ ਪ੍ਰਾਪਤ ਕਰੇਗਾ। ਆਪਣੀ ਭੂਆ ਬੀਬੀ ਵੀਰੋ ਦੇ ਪੁੱਤਰਾਂ ਜੀਤ ਮੱਲ ਅਤੇ ਸੰਗੋ ਸ਼ਾਹ ਦੇ ਸ਼ਹੀਦ ਹੋਣ ਦਾ ਉਹਨਾਂ ਦੇ ਭਰਾਵਾਂ ਮਾਹਰੀ ਚੰਦ, ਗੁਲਾਬ ਚੰਦ ਅਤੇ ਗੰਗਾ ਰਾਮ ਨੂੰ ਬੜੇ ਕੀਮਤੀ ਜੇਵਰ ਅਤੇ ਦੁਸ਼ਾਲੇ ਆਦਿਕ ਸਿਰੋਪਾਉ ਵਜੋਂ ਦਿੱਤੇ। ਉਪਰੰਤ ਹੋਰ ਯੋਧਿਆਂ ਨੂੰ ਯਥਾ-ਯੋਗ ਬਖਸ਼ਿਸ਼ਾਂ ਕਰਕੇ ਕਾਇਰਾਂ ਨੂੰ ਆਪਣੇ ਦਲ ਵਿੱਚੋਂ ਕੱਢ ਦਿੱਤਾ। ਆਪ ਜੀ ਬਚਿੱਤਰ ਨਾਟਕ ਵਿੱਚ ਲਿਖਦੇ ਹਨ: ਜੋ ਜੋ ਨਰ ਤਹ ਨਾ ਭਿਰੈ ਦੀਨੇ ਨਗਰ ਨਿਕਾਰ। ਜੋ ਤਿਹ ਠੌਰ ਭਲੇ ਭਿਰੇ ਤਿਨੈ ਕਰੀ ਪ੍ਰਤਪਾਰ। ਇਸ ਤਰ੍ਹਾਂ ਯੋਧਿਆਂ ਵਿੱਚ ਬਹੁਤ ਉਤਸ਼ਾਹ ਵੱਧ ਗਿਆ ਅਤੇ ਉਹਨਾਂ ਗੁਰੂ ਜੀ ਨੂੰ ਕਿਹਾ, ਮਹਾਰਾਜ, ਜੇ ਹੁਕਮ ਹੋਵੇ ਤਾਂ ਅਸੀਂ ਪਹਿਲਾਂ ਸ੍ਰੀਨਗਰ ਲੁੱਟ ਕਰਕੇ ਉਸ ਦੇ ਰਾਜਾ ਫਤਿਹ ਸ਼ਾਹ ਨੂੰ ਫੜ ਕੇ ਆਪ ਜੀ ਦੇ ਚਰਨਾਂ ਉੱਤੇ ਲਿਆ ਪਾਈਏ ਅਤੇ ਫਿਰ ਬਾਈ ਧਾਰ ਦੇ ਰਾਜਿਆਂ ਨੂੰ ਜਿੱਤ ਕੇ ਲਾਹੌਰ ਅਤੇ ਦਿੱਲੀ 'ਤੇ ਧਾਵਾ ਕਰਕੇ ਲੁੱਟ-ਪੁੱਟ ਕੇ ਫਨਾਹ ਕਰ ਦੇਈਏ। ਇਹਨਾਂ ਸੂਰਮਿਆਂ ਇਹਨਾਂ ਸੂਰਮਿਆਂ ਦੇ ਇਹ ਉਤਸ਼ਾਹਜਨਕ ਵਾਕ ਸੁਣ ਕੇ ਗੁਰੂ ਜੀ ਨੇ ਕਿਹਾ, ਅਜੇ ਐਸਾ ਸਮਾਂ ਨਹੀਂ ਹੈ, ਕੁਝ ਸਮਾਂ ਧੀਰਜ ਕਰੋ। ਅਕਾਲ ਪੁਰਖ ਦੀ ਦਇਆ ਨਾਲ ਤੁਹਾਨੂੰ ਸਾਰੀ ਪ੍ਰਿਥਵੀ ਦਾ ਰਾਜ ਲੈ ਦਿਆਂਗੇ। ਤੁਸੀਂ ਆਪਣੇ ਗੁਰਮੁਖ ਧਰਮ ਉੱਤੇ ਦ੍ਰਿੜ ਰਹੋ।
ਸਤਿਗੁਰੂ ਜੀ ਦੇ ਇਹ ਸ਼ਾਂਤਮਈ ਬਚਨ ਸੁਣ ਕੇ ਸਿੱਖਾਂ ਨੇ ਬੇਨਤੀ ਕੀਤੀ ਕਿ ਜੇ ਇਸ ਸਮੇਂ ਹੋਰ ਕੁਝ ਨਹੀਂ ਕਰਨਾ ਤਾਂ ਆਪਣੇ ਨੇੜੇ ਤੇੜੇ ਦੇ ਕਿਲ੍ਹਿਆਂ ਨੂੰ ਯੁੱਧ ਨਾਲ ਜਿੱਤ ਕੇ ਕਾਬੂ ਕਰ ਲਈਏ ਤਾਂ ਫਿਰ ਸਾਡੇ ਅੱਗੇ ਕੋਈ ਅੜ ਨਹੀਂ ਸਕੇਗਾ। ਭੰਗਾਣੀ ਦੇ ਯੁੱਧ ਦਾ ਬਿਊਰਾ ਇਸ ਤਰ੍ਹਾਂ ਹੈ ਸੰਗਤ ਜੀ। ਨਾਹਨ ਰਾਜ ਵਿੱਚ ਜਮਨਾ ਦੇ ਕਿਨਾਰੇ ਗੁਰੂ ਜੀ ਨੇ ਸੰਮਤ ਸਤਾਰਾਂ ਸੌ ਬਿਆਲੀ ਵਿੱਚ ਕਿਲ੍ਹਾ ਬਣਾ ਕੇ ਨਿਵਾਸ ਕੀਤਾ। ਇੱਥੇ ਰਾਜਾ ਫਤਿਹ ਚੰਦ ਦੀ ਅਗਵਾਈ ਹੇਠ ਪਹਾੜੀ ਰਾਜਿਆਂ ਨਾਲ ਯੁੱਧ ਆਪ ਜੀ ਨੇ ਭੰਗਾਣੀ ਦੇ ਮੈਦਾਨ ਵਿੱਚ ਸੰਮਤ ਸਤਾਰਾਂ ਸੌ ਛਿਆਲੀ ਬਿਕਰਮੀ ਮਹੀਨਾ ਵੈਸਾਖ ਵਿੱਚ ਕਰਕੇ ਪਹਾੜੀਆਂ ਨੂੰ ਬਹੁਤ ਬੁਰੀ ਹਾਰ ਦਿੱਤੀ। ਰਾਜਾ ਫਤਿਹ ਸ਼ਾਹ ਸ਼੍ਰੀਨਗਰ ਗੜਵਾਲੀ, ਹਰੀ ਚੰਦ ਹੰਡੂਰੀਆ, ਮਦਕਰ ਸ਼ਾਹ ਟਡਵਾਲੀਆ, ਗੋਪਾਲ ਚੰਦ ਗੁਲੇਰੀਆ, ਭੀਮ ਚੰਦ ਕਹਿਲੀਆ, ਕੇਸਰੀ ਚੰਦ ਜਸਵਾਲੀਆ, ਕਿਰਪਾਲ ਚੰਦ ਕਟੋਚੀਆ ਪਹਾੜੀ ਰਾਜੇ ਯੁੱਧ ਵਿੱਚ ਸ਼ਾਮਲ ਹੋਏ ਅਤੇ ਇਹਨਾਂ ਵਿੱਚੋਂ ਰਾਜਾ ਹਰੀ ਚੰਦ, ਕਿਰਪਾਲ ਚੰਦ, ਗਾਜੀ ਚੰਦ, ਰਾਜਪੂਤ ਰਾਜੇ ਅਤੇ ਬਹੁਤ ਸਾਰੇ ਇਹਨਾਂ ਦੇ ਯੋਧੇ। ਇਹਨਾਂ ਨਾਲ ਪਠਾਣਾਂ ਦੇ ਸਰਦਾਰ ਨਿਜਾਬਤ ਖਾਂ, ਹਿਆਤ ਖਾਂ ਅਤੇ ਭੀਖਣ ਖਾਂ ਵੀ ਬਹੁਤ ਸਾਰੇ ਆਪਣੇ ਪਠਾਣ ਸਿਪਾਹੀਆਂ ਸਹਿਤ ਸ਼ਹੀਦ ਹੋਏ। ਗੁਰੂ ਜੀ ਵੱਲੋਂ ਜੀਤ ਮੱਲ, ਸੰਗੋ ਸ਼ਾਹ, ਕੁਛ ਸਿੱਖ ਸੂਰਮੇ ਅਤੇ ਪੀਰ ਬੁੱਧੂ ਸ਼ਾਹ ਦੇ ਦੋ ਪੁੱਤਰ ਅਤੇ ਮੁਸਲਮਾਨ ਮੁਰੀਦ ਸ਼ਹੀਦ ਹੋਏ। ਯੁੱਧ ਜਿੱਤ ਕੇ ਗੁਰੂ ਜੀ ਨੇ ਅਕਾਲ ਪੁਰਖ ਦੇ ਧੰਨਵਾਦ ਵਜੋਂ ਕਿਹਾ, ਭਈ ਜੀਤ ਮੇਰੀ ਕਿਰਪਾ ਕਾਲ ਕੇਰੀ, ਭਈ ਜੀਤ ਮੇਰੀ ਕਿਰਪਾ ਕਾਲ ਕੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।